ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਚਾਨਕ ਕੁਰਾਲੀ ਵਿਖੇ ਪੁੱਜ ਗਏ। ਲੋਕਾਂ 'ਚ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ। ਦੱਸਿਆ ਜਾ ਰਿਹਾ ਕਿ ਬਿਨਾਂ ਕਿਸੇ ਸੂਚਨਾ, ਬਿਨਾਂ ਕਿਸੇ ਸਿਕਿਉਰਿਟੀ ਤੋਂ ਅਚਾਨਕ, ਜੋ ਕਿ ਚੰਡੀਗੜ੍ਹ ਵੱਲ ਜਾ ਰਹੇ ਸਨ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਜਾਣਾ ਸੀ ਉਹਨਾਂ ਨੇ, ਅਚਾਨਕ ਕੁਰਾਲੀ ਬੱਸ ਸਟੈਂਡ ਉੱਪਰ ਰੁਕੇ, ਲੋਕਾਂ ਦੇ ਦੁੱਖ ਤਕਲੀਫਾਂ ਸੁਣੀਆਂ। ਆਹ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਤਸਵੀਰਾਂ, ਲੋਕੀ ਕੀ ਕਹਿ ਰਹੇ ਨੇ ਕੁਰਾਲੀ ਦੇ ਭਗਵੰਤ ਸਿੰਘ ਮਾਨ ਦੇ ਪੁੱਜਣ ਤੇ।
15 ਮਿੰਟ ਦੀ ਕਹਿੰਦੇ ਵੀ ਆਉਣ ਦੋ ਸਾਡੇ।
ਪੰਜਾਬੀ ਜਗ੍ਹਾ ਵੀ ਲਾਈਨ ਹਾਜ਼ਰ ਕਰ ਲਏ।
ਹਾਂਜੀ ਹਾਂਜੀ ਮੈਂ ਹੋਰ ਤਾਂ ਕੋਈ ਗੱਲ, ਬੱਸਾਂ ਵਾਲਾ ਹੀ ਬਹੁਤਾ ਚਾਚਾ ਕਰੇ ਨੇ।
ਠੀਕ ਹੈ ਜੀ। ਉਹਨਾਂ ਨੇ ਕਿਹਾ ਨਹੀਂ ਵੀ ਕੁਰਾਲੀ ਦਾ ਬੱਸ ਸਟੈਂਡ ਹੈ ਜਾਂ ਨਹੀਂ?
ਹਾਂ, ਉਹ ਦੇਖਣ ਗਏ ਤੇ ਉਹ ਤਾਂ ਕਹਿੰਦੇ ਵੀ ਇੱਥੇ ਟਰੱਕੇ ਖੜੇ ਆ, ਕਹਿੰਦੇ ਕੋਈ ਬੱਸ ਕੱਢਦੀ ਉਹ ਨਹੀਂ, ਗੇੜਾ ਮਾਰ ਕੇ ਆਏ ਨੇ।
ਅੱਛਾ, ਉੱਥੇ ਗੇੜਾ ਮਾਰ ਕੇ ਆਏ ਆ। ਅੱਛਾ, ਫਿਰ ਤਾਂ ਕਾਫੀ ਸਮਾਂ ਰਹੇ ਆ।
ਹਾਂ ਹਾਂ ਜੀ, ਪੱਕਾ।
ਇੱਥੋਂ ਘੱਟੋ ਘੱਟ 100 ਮੀਟਰ ਦੀ, 150 ਮੀਟਰ ਦੀ ਦੂਰੀ ਤੇ ਆ ਉਹ।
ਹਾਂ ਜੀ, ਹਾਂ ਜੀ, ਹਾਂ ਜੀ, ਘੰਟਾ ਰਹੇ ਸਾਡੇ ਕੋਲ ਇੱਥੇ।
ਘੰਟਾ ਰਹੇ।
ਮੈਂ ਚੰਡੀਗੜ੍ਹ ਜਾਣਾ ਹੈ ਜੀ।
ਅੱਛਾ, ਚੰਡੀਗੜ੍ਹ ਜਾਣਾ ਸੀਗਾ ਤੁਸੀਂ।
ਹਾਂਜੀ, ਬੱਸ ਕੋਈ ਮਿਲੀ ਨਹੀਂ।
ਅੱਛਾ ਅੱਛਾ ਜੀ,
ਅਸੀਂ ਸਵੇਰੀਓਂ ਆਏ ਇੱਥੇ, ਇੱਥੇ ਖੜ ਕੇ ਅਸੀਂ ਦੇਖਿਆ, ਜਦੋਂ ਇਹ ਸਾਡੇ ਆਉਣੇ ਤੋਂ ਪਹਿਲਾਂ ਖੜੇ ਸੀਗੇ।
ਅੱਛਾ ਜੀ। ਤੇ ਫਿਰ CM ਸਾਹਿਬ ਨਾਲ ਮਿਲ ਕੇ ਕਿਵੇਂ ਦਾ ਮਹਿਸੂਸ ਕਰਿਆ ਤੁਸੀਂ?
ਫਿਰ ਉਹਨਾਂ ਨੇ ਸਾਨੂੰ ਬਹੁਤ ਵਧੀਆ ਮਹਿਸੂਸ ਕਰਿਆ ਜੀ, ਬਹੁਤ ਵਧੀਆ ਮਹਿਸੂਸ।
ਵਧੀਆ ਮਹਿਸੂਸ ਕਿਆ ਕਰਾਲੀ।
ਮੇਰਾ ਪਿੰਡ ਕਰਾਲੀ ਹੋਏ।
ਅੱਛਾ, ਕਰਾਲੀ ਹੋਇਆ, ਠੀਕ ਹੈ, ਕਿਆ ਬਾਤ ਹੈ ਜੀ।
ਹਾਂਜੀ ਹਾਂਜੀ।
ਪਹਿਲਾਂ ਤਾਂ ਪਤਾ ਹੀ ਨਹੀਂ ਲੱਗਿਆ ਜੀ CM ਸਾਹਿਬ ਹੈ। ਜਦ ਗੱਡੀ 'ਚੋਂ ਉਤਰੇ ਫਿਰ ਅਸੀਂ ਪਛਾਣ ਲਿਆ ਉਹਨਾਂ ਨੂੰ।
ਅੱਛਾ ਜੀ, ਅੱਛਾ ਜੀ,
ਹਾਂਜੀ, ਫਿਰ ਸਾਡੇ ਨਾਲ ਗੱਲਬਾਤ ਕਰੀ, ਕਹਿੰਦੇ ਤੁਸੀਂ ਕਿਸ ਤਰ੍ਹਾਂ ਖੜੇ ਹੋ ਰੇ?
ਹਾਂਜੀ,
ਅਸੀਂ ਕਿਹਾ ਵੀ ਅਸੀਂ ਤਾਂ ਬੱਸ ਨੂੰ ਖੜੇ ਜੀ, ਸਾਨੂੰ ਵੀ ਕਾਫੀ ਦੇਰ ਹੋ ਗਈ ਖੜਿਆਂ ਨੂੰ।
ਅੱਛਾ ਜੀ, ਹਾਂਜੀ,
ਸਾਡੇ ਨਾਲ ਇੱਕ ਸਵਾਰੀ ਹੋਰ ਸੀਗੀ, ਉਹ 3:30 ਵਜੇ ਦੇ ਖੜੇ ਸੀਗੇ, ਕੋਈ ਬੱਸ ਨਹੀਂ ਆਈ।
ਅੱਛਾ ਜੀ, ਅੱਛਾ ਜੀ।
ਫਿਰ ਉਹ ਸਾਨੂੰ ਕਹਿੰਦੇ ਵੀ ਕਿੰਨੇ ਵਜੇ ਆਉਂਦੀ ਬੱਸ?
ਕਿੰਨੇ ਕੁ ਵਜੇ ਆ ਗਏ ਸੀਗੇ CM ਸਾਹਿਬ?
CM 5 ਵਜੇ ਤੋਂ ਪਹਿਲਾਂ ਹੀ ਆ ਗਏ ਸੀ, ਇੱਕ ਘੰਟਾ ਰਹੇ ਜੀ।
5 ਵਜੇ ਤੋਂ ਪਹਿਲਾਂ ਆ ਗਏ। ਇੱਕ ਘੰਟਾ ਫਿਰ ਤੁਸੀਂ ਨਾਲੇ ਰਹੇ ਆ, ਪੂਰੀ ਗੱਪਸ਼ਪ ਹੋਈ ਹੈ, ਪੂਰੀਆਂ ਮੁਸ਼ਕਲਾਤਾਂ ਜਾਣੀਆਂ ਉਹਨਾਂ ਨੇ।
ਹਾਂਜੀ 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 ਹਾਂਜੀ। ਉਹ ਫਿਰ ਜਿਹੜਾ ਕੁਰਾਲੀ ਦਾ ਮਾਹੌਲ ਸੀਗਾ ਬੱਸ ਅੱਡੇ ਦਾ।
ਚਾਹ ਪਿਲਾਈ ਤੁਸੀਂ?
ਹਾਂਜੀ ਹਾਂਜੀ, ਚਾਹ ਪੀਤੀ ਉਹਨਾਂ ਨੇ ਆਰਾਮ ਨਾਲ।
ਅੱਛਾ, ਠੀਕ ਹੈ ਜੀ। ਅੱਛਾ ਜੀ।
ਹਾਂਜੀ ਹਾਂਜੀ।
ਅਸੀਂ ਤਾਂ ਐਂ ਲੱਗਿਆ ਵੀ ਪਹਿਲੀ ਵੇਲੇ CM ਸਾਡੇ ਨੇੜੇ ਆਇਆ ਬਈ।
ਕੋਈ ਡਰ ਡੁਰ ਜਿਹਾ ਨਹੀਂ ਲੱਗਿਆ? ਮਤਲਬ ਜਿਵੇਂ ਪਹਿਲਾਂ ਧੱਕੇ ਧੁੱਕੇ ਜੇ ਮਾਰਦੇ ਸੀਗੇ ਵੀ
ਨਾ ਨਾ, ਡਰ ਲੱਗੇ, ਚੌ ਚੜਿਆ ਸਾਨੂੰ ਤਾਂ। ਨਾ ਨਾ, ਉਹ ਤਾਂ ਪਰਾਂ ਮਾਰੇ ਉਹਨੂੰ, ਕਹਿੰਦਾ ਕੋਈ ਸਪੋਰਟ ਵਾਲੇ ਨੇੜੇ ਨਾ ਆਇਓ, ਨੇੜੇ ਨਾ ਆਇਓ ਕਹਿੰਦਾ।
ਸਿਕਿਉਰਿਟੀ ਵਾਲੇ। ਅੱਛਾ
ਘੱਟੋ ਘੱਟ 15 ਮਿੰਟ ਤਾਂ ਤਿੰਨ ਜਣੇ ਤੇ ਅਸੀਂ ਤਿੰਨਾਂ ਦੇ ਕੋਲੇ ਖੜਾ ਰਹੇ।
ਅੱਛਾ
ਉਹਨੇ ਪੁੱਛਿਆ ਵੀ ਬੱਸ ਕਿਉਂ ਨਹੀਂ ਆਈ? ਮੈਂ ਕਿਹਾ ਜੀ ਤੁਹਾਡੀ ਗੌਰਮੈਂਟ ਹੈ ਜੀ, ਤੇ ਹੁਣ ਤੁਹਾਨੂੰ ਇਹ ਪਤਾ ਹੋਣਾ ਕਾਹਦੀ ਨਹੀਂ ਆਈ, ਇਹ ਤੁਹਾਡੀ ਵੇਟ ਹੀ ਕਰ ਸਕਦੇ, ਵੇਟ ਕਰ ਰਹੇ ਘੰਟੇ ਤੋਂ, 3:30 ਵਜੇ ਤੇ ਖੜੇ ਸੀ ਤਾਂ।
ਅੱਛਾ ਜੀ, ਹਾਂ ਹਾਂਜੀ
ਠੀਕ ਹੈ ਵੀ 2 ਘੰਟੇ ਤੋਂ ਬੱਸ ਨਹੀਂ ਆਈ ਹੈਗੀ।
ਹਾਂਜੀ।
ਤੇ ਮੈਨੂੰ ਕਿਹਾ, ਕਹਿੰਦਾ DC ਨੂੰ ਫੋਨ ਲਾਓ, ਬੁਲਾਓ, ਬੱਸ ਕਿਉਂ ਨਹੀਂ ਆਈ।
ਅੱਛਾ ਜੀ, DC ਸਾਹਿਬ ਆ ਗਏ।
DC ਸਾਹਿਬ ਆ ਗਏ।
ਕਿੰਨੇ ਕੁ ਮਿੰਟ, ਕਿੰਨੀ ਦੇਰ ਬਾਅਦ ਆ ਗਏ ਉਹ?
ਆਏ ਤਾਂ ਤਕਰੀਬਨ ਅੱਧਾ ਘੰਟਾ ਤੇ, ਹਾਂ ਅੱਧਾ ਕੁ ਘੰਟਾ ਤੇ ਬਾਅਦ ਜਿਹੜੀ ਆਏ DC ਆਇਆ, ਮੇਰੇ ਰੋਪੜ ਵਾਲਾ ਆਇਆ।
ਚਲੋ ਟਾਈਮ ਤਾਂ ਲੱਗਣਾ ਹੀ ਸੀਗਾ। ਹਾਂ, ਮਤਲਬ ਜਾਣੀ ਕਿ ਵੀ ਬਿਲਕੁਲ ਰਾਈਟ ਟਾਈਮ ਤੇ ਪਹੁੰਚ ਗਏ।
ਬਾਕੀ ਗੱਪਾਂ ਸ਼ੱਪਾਂ ਮੇਰੇ ਕਹਿੰਦਾ ਵੀ ਅਸੀਂ ਕਿਹਾ ਵੀ ਅੱਡੇ 'ਚ ਵੀ ਅੱਡਾ ਵੀ ਅੱਡੇ 'ਚ ਵੀ ਖੜੀ ਹੋਣੀ ਬੱਸ, ਉੱਥੇ ਨੂੰ ਵੀ ਚੱਲ ਪਏ।
ਫਿਰ
ਫਿਰ ਕਿਸੇ ਨੇ ਦੱਸਿਆ ਵੀ ਉੱਥੇ ਤਾਂ ਖੜਦੀ ਹੋਣੀ ਕੋਈ ਬੱਸ, ਫਿਰ ਅਸੀਂ ਮੁੜ ਕੇ ਆਏ ਉਹ ਕਾਲੀ ਦੁਕਾਨ ਤੋਂ।
ਵੀ ਟਰੱਕੇ ਟਰੱਕ ਖੜੇ ਉੱਥੇ, ਟਰੱਕ ਯੂਨੀਅਨ ਹੈ, ਕੋਈ ਹੋ ਜਾਏਗਾ।
ਹਾਂ, ਫਿਰ ਮੁੜ ਕੇ ਆਏ, ਦੱਸੇ ਹਾਂ ਵੀ ਅੱਡਾ ਹੈਗਾ ਪਰ ਹੈ ਨਹੀਂ। ਔਰ DC ਨੂੰ ਇਹ ਕਿਹਾ, ਕਹਿੰਦਾ ਵੀ DC ਨੂੰ ਕਹਿੰਦਾ ਵੀ ਡਿਊਟੀ ਵੀ ਉਹਦੇ ਤੇ ਬੱਸ ਕਰਾਲੀ ਤੋਂ ਇੱਕ ਟਾਈਮ ਚੱਲੂਗਾ ਪੱਕਾ ਅੰਮ੍ਰਿਤਸਰ ਨੂੰ, ਵੀ ਅੱਧੇ ਅੱਧੇ ਘੰਟੇ ਬਾਅਦ ਸੁਬਾਹ ਇੱਕ ਦੋ ਟਾਈਮ ਚੱਲਣਗੇ।
ਡਿਊਟੀਆਂ ਲਾਤੀਆਂ। ਚੱਲਣਗੇ।